ਇਹ ਕਈ ਸੋਸ਼ਲ ਮੀਡੀਆ ਤੇ ਟੈਲੀਵਿਜ਼ਨਾਂ ਦੇ ਵਿੱਚ ਮੇਰੇ ਖਿਲਾਫ ਕੱਲ੍ਹ ਪਰਸੋਂ ਤੋਂ ਭੰਡੀ ਪ੍ਰਚਾਰ ਚੱਲ ਰਿਹਾ, ਜਿਹਦੇ ਵਿੱਚ ਮੈਨੂੰ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਜਿਸ ਤਰ੍ਹਾਂ ਮੈਂ ਕਿਸੇ ਜਾਤ ਬਰਾਦਰੀ ਦੇ ਖਿਲਾਫ ਬੋਲਿਆ ਜਾਂ ਕਿਸੇ ਦੇ ਖਿਲਾਫ ਬੋਲਦਾ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ ਹਾਂ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਮੈਂ 3 ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ ਤੇ 3 ਮਹੀਨੇ ਦਾ ਮੇਰਾ ਕਾਰਜਕਾਲ ਜੇ ਤੁਸੀਂ ਦੇਖੋਗੇ, ਜੇ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰੇ ਵਰਗਾਂ ਦੇ ਕੀਤੇ ਹੈ। ਜੇ ਕਿਸਾਨਾਂ ਦੀ ਫਸਲ ਖਰਾਬ ਹੋਈ ਤਾਂ ਪਹਿਲਾਂ 12,000 ਮੁਆਵਜ਼ਾ ਦਿੰਦੇ ਸੀ, ਅਸੀਂ 17,000 ਕਿਸਾਨਾਂ ਨੂੰ ਦਿੱਤਾ ਤੇ ਨਾਲ 1700 ਮਜ਼ਦੂਰਾਂ ਚੋਗਿਆਂ ਨੂੰ ਵੀ ਦਿੱਤਾ। ਜੇ ਸਿੱਖ ਕੌਮ ਦੇ ਬਾਰੇ 'ਚ ਗੱਲ ਕਰਨੀ ਪਈ, ਪਾਰਲੀਮੈਂਟ ਦੇ ਵਿੱਚ ਠੋਕ ਕੇ ਬੋਲਿਆ। ਜੇ ਪ੍ਰਧਾਨ ਮੰਤਰੀ ਆਇਆ, ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਦੀ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ। ਮੈਂ ਇੱਕ ਗੱਲ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਸਾਰਿਆਂ ਲਈ ਬਰਾਬਰ ਉਤਰਨਾ ਹੈ। ਤੁਸੀਂ ਇਹ ਦੇਖੋ ਨਾ, ਜਦੋਂ ਜਨਰਲ ਕੈਟਾਗਰੀ ਦਾ ਕਮਿਸ਼ਨ ਬਣਾਉਣ ਦੀ ਗੱਲ ਆਈ ਤਾਂ ਕਿਹਨੇ ਬਣਾਇਆ? ਅੱਜ ਤੱਕ ਮੈਨੂੰ ਉਹਦੇ ਬਾਰੇ ਵੀ ਕਹੀ ਜਾਂਦੇ। ਜਦੋਂ ਗਰੀਬਾਂ ਵੱਲ ਜਾਂਦੇ ਉਹ ਕਹੀ ਜਾਂਦੇ, ਮਜ਼ਦੂਰਾਂ ਵੱਲ ਜਾਂਦੇ ਕਹਿੰਦੇ ਜੀ ਇਹ ਕਿਸਾਨਾਂ ਦਾ ਹੋ ਗਿਆ, ਜਾਂ ਕਿਸਾਨਾਂ ਵੱਲ ਜਾਂਦੇ ਕਹਿੰਦੇ ਜੀ ਇਹ ਗਰੀਬਾਂ ਦੀ ਉਹ ਗੱਲ ਕਰਦਾ। ਫਿਰ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਦਿੱਲੀ ਦੇ ਵਿੱਚ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਐਗਰੀਕਲਚਰ ਕਮੇਟੀ ਦਾ ਚੇਅਰਮੈਨ ਬਣਨ ਦਾ। ਉੱਥੇ ਪਾਸ ਕਰਾਇਆ ਕਿ ਕਿਸਾਨਾਂ ਨੂੰ MSP ਹੋਣੀ ਚਾਹੀਦੀ ਹੈ ਔਰ ਉਹਦੀ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। Punjab ਇੱਕ ਗੁਲਦਸਤਾ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਇਹ Punjab ਦੇ ਵਿੱਚ ਪੰਜਾਬੀਅਤ ਹੈ, ਸਭ ਨੂੰ ਉਹਨਾਂ ਦਾ ਬਰਾਬਰ ਹਿੱਸਾ ਦੇ ਕੇ ਆਪਾਂ ਇਹਨੂੰ Punjab ਨੂੰ ਅੱਗੇ ਲੈ ਕੇ ਚੱਲੀਏ ਤੇ Punjab ਨੂੰ ਅੱਗੇ ਵਧਾਈਏ, Punjab ਪੰਜਾਬੀਅਤ ਦੀ ਗੱਲ ਕਰੀਏ। ਜਿਹੜਾ ਇਹ ਭੰਡੀ ਪ੍ਰਚਾਰ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਇਸ ਕਰਕੇ ਮੈਂ ਇਹ ਗੱਲ ਤੁਹਾਨੂੰ ਕਰਨਾ ਚਾਹੁੰਦਾ ਸੀ।